Gidderbaha ਵਿੱਚ ਡੇਂਗੂ ਦੇ ਪ੍ਰਕੋਪ ਤੋਂ ਬਚਣ ਲਈ ਅਤੇ ਆਉਣ ਵਾਲੇ ਦੀਵਾਲੀ ਦੇ ਤਿਉਹਾਰ ਤੇ ਸਫਾਈ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਨ ਦੇ ਮਕਸਦ ਨਾਲ ਅੱਜ ਯੂਥ ਅਕਾਲੀ ਦਲ ਵੱਲੋਂ ਸਫਾਈ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। Abhay singh dhillon ਨੇ Gidderbaha ਪੁਰਾਣੀ ਸਬਜ਼ੀ ਮੰਡੀ ਦੀ ਸਫਾਈ ਕਰਨ ਲਈ ਸ਼ੁਰੂਆਤ ਕਰਨ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀਤਾ। ਉਹਨਾਂ ਕਿਹਾ ਹੈ ਕਿ Gidderbaha ਵਿੱਚ ਡੇਂਗੂ ਦਾ ਕਹਿਰ ਜਾਰੀ ਹੈ। ਇਲਾਜ ਮਹਿੰਗਾ ਹੋਣ ਕਰਕੇ ਗਰੀਬ ਅਤੇ ਮੱਧਵਰਗੀ ਲੋਕ ਇਲਾਜ ਕਰਵਾਉਣ ਤੋਂ ਅਸਮਰੱਥ ਨੇ ਅਤੇ ਕਈ ਪਰਿਵਾਰ ਤਾਂ ਪੂਰੇ ਦੇ ਪੂਰੇ ਡੇਂਗੂ ਦੇ ਪ੍ਰਕੋਪ ਵਿੱਚ ਨੇ। ਇਸ ਲਈ ਸਫਾਈ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਲੋਕਾਂ ਨੂੰ ਜਾਗਰੂਕ ਕਰਨਾ ਹੈ, ਉਹ ਸਫਾਈ ਵੱਲ ਵਿਸ਼ੇਸ਼ ਧਿਆਨ ਦੇਣ ਤਾਂ ਜੋ ਡੇਂਗੂ ਦੇ ਪ੍ਰਕੋਪ ਅਤੇ ਹੋਰਨਾਂ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਹਾਂਜੀ ਢਿੱਲੋਂ ਸਾਹਿਬ, ਕੀ ਕਾਰਨ ਹੈ ਜੀ ਇਹ ਮੁਹਿੰਮ ਸ਼ੁਰੂ ਕਰਨ ਦਾ, ਜਿਹੜੀ ਅੱਜ ਸਫਾਈ ਅਭਿਆਨ ਕੀਤਾ? ਕੀ Gidderbaha ਦੇ ਵਿੱਚ ਸਫਾਈ ਦਾ ਪ੍ਰਬੰਧ ਹੈ ਨਹੀਂ ਜੀ?
ਸਰ, ਆਪਣੇ ਯੂਥ ਦਾ ਕਾਡਰ ਤੇ ਸ਼੍ਰੋਮਣੀ ਅਕਾਲੀ ਦਲ ਸੀਨੀਅਰ ਦਾ ਕਾਡਰ ਅੱਜ ਅਸੀਂ ਇਕੱਠੇ ਹੋਏ ਹਾਂ। ਸਾਰੇ Gidderbaha ਦੇ ਅੰਦਰ ਡੇਂਗੂ ਤੇ ਮਲੇਰੀਆ ਦੇ ਕੇਸਿਸ ਇੰਨੇ ਵੱਧ ਚੁੱਕੇ ਕਿ ਡਾਕਟਰ ਜਵਾਬ ਦੇ ਚੁੱਕੇ ਆ ਕਿ ਸਾਡੇ ਤੋਂ ਇਹਦਾ ਹੁਣ ਇਲਾਜ ਹੀ ਕੋਈ ਨਹੀਂ ਹੋਣਾ। ਇਸ ਕਰਕੇ ਅਸੀਂ ਏਰੀਆ ਲੱਭੇ, ਹਾਲਾਂਕਿ ਡੰਪ ਵੀ ਦੇਖੇ, ਬੈਂਟਾਬਾਦ ਵੀ ਦੇਖਿਆ, ਉੱਥੇ ਮੈਂ ਪਹਿਲਾਂ ਵੀ ਗਿਆ ਸੀ। ਸਭ ਤੋਂ ਵੱਧ ਸਬਜ਼ੀ ਮੰਡੀ ਅੰਦਰ ਫੁੱਟਫਾਲ ਆ। ਇੱਥੇ ਕਿਸੇ ਵੀ ਸਮੇਂ ਦੋ ਸੌ ਤੋਂ ਤਿੰਨ ਸੌ ਬੰਦਾ ਸਬਜ਼ੀ ਮੰਡੀ ਅੰਦਰ, ਕੋਈ ਵਿਕਾਊ ਹੁੰਦਾ, ਕੋਈ ਸਬਜ਼ੀ ਲੈਣ ਵਾਲਾ ਹੁੰਦਾ, ਕੋਈ ਸਬਜ਼ੀ ਵੇਚਣ ਵਾਲਾ ਹੁੰਦਾ, ਕੋਈ ਉੱਥੇ ਟੈਕਸੀ ਸਟੈਂਡ ਤੇ ਬੈਠਾ ਹੁੰਦਾ, ਕੋਈ ਉੱਥੇ ਅੰਦਰ ਡਿਸਪੈਂਸਰੀ ਆ, ਕੋਈ ਡਿਸਪੈਂਸਰੀ ਆਇਆ ਹੁੰਦਾ। ਇੱਥੇ ਇੰਨਾ ਗੰਦ ਵੱਜ ਚੁੱਕਿਆ ਕਿ ਮੱਛਰਾਂ ਲਈ ਬਰੀਡਿੰਗ ਗਰਾਊਂਡ ਇਹ ਸਬਜ਼ੀ ਮੰਡੀ ਬਣ ਚੁੱਕੀ ਆ। ਅਸੀਂ ਬਹੁਤ ਵਾਰੀ ਬੇਨਤੀ ਕੀਤੀ ਕਿ ਯਾਰ ਇੱਥੇ ਸਫਾਈ ਕੀਤੀ ਜਾਵੇ, ਇੱਥੋਂ ਗੰਦ ਪੇ ਚੱਕਿਆ ਜਾਵੇ, ਕੋਈ ਸੁਣਦਾ ਹੀ ਨਹੀਂ। ਅਸੀਂ ਕਮੇਟੀ ਵਾਲਿਆਂ ਨੂੰ ਵੀ ਬੇਨਤੀ ਕੀਤੀ ਕਿ ਇੱਥੇ ਮੇਰੇ ਨਾਲ ਕਮੇਟੀ ਦੇ ਐਕਸ ਮੈਂਬਰਸ ਖੜੇ ਨੇ ਆਸ-ਪਾਸ, ਇਹਨਾਂ ਨੇ ਵੀ ਬੇਨਤੀ ਕੀਤੀ ਕਿ ਬਾਈ ਸਾਡੇ ਵੇਲੇ ਸਫਾਈ ਦਾ ਅਸੀਂ ਬਹੁਤ ਖਿਆਲ ਰੱਖਦੇ ਸੀ, ਡਾਕਟਰਾਂ ਨੂੰ ਹੁਣ ਕੋਈ ਇਲਾਜ ਨਹੀਂ ਲੱਭ ਰਿਹਾ, ਇੰਨੇ ਜ਼ਿਆਦਾ ਪੇਸ਼ੈਂਟ ਆਪਣੇ ਹਲਕੇ ਅੰਦਰ ਵੱਧ ਚੁੱਕੇ ਆ। ਪਰ ਜਦੋਂ ਕਿਸੇ ਨੇ ਨਾ ਸੁਣੀ, ਫਿਰ ਅਸੀਂ ਸੋਚਿਆ ਕਿ ਆਪ ਹੀ ਡਾਂਗ ਚੱਕ ਲਈਏ, ਝਾੜੂ ਲੈ ਕੇ ਆਏ ਆ, ਕਹੀਆਂ ਲੈ ਕੇ ਆਏ ਆ, ਬੱਠਲ ਲੈ ਕੇ ਆਏ ਤੇ ਸਾਰਾ ਸਾਫ਼ ਸਫਾਈ ਕਰਕੇ ਆਏ ਆ।